ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦਾ ਭਲਾ ਕਰਦੇ ਕਰਦੇ ਇੱਕ ਨਗਰ ਦੇ ਵਿੱਚ ਪਹੁੰਚ ਗਏ। ਉਸ ਨਗਰ ਦੇ ਵਿੱਚ ਇੱਕ ਬਹੁਤ ਗਰੀਬ ਸਿੱਖ ਰਹਿੰਦਾ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਸਾਡੇ ਨਗਰ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਹੋਏ ਸਨ, ਉਸ ਵੇਲੇ ਹੀ ਉਹ ਸਿੱਖ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਤੇ ਆ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਜੀ ਨੂੰ ਆਪਣੇ ਘਰ ਚੱਲਣ ਨੂੰ ਕਿਹਾ, ਗੁਰੂ ਜੀ, ਤੁਸੀਂ ਆਪਣੇ ਪਵਿੱਤਰ ਚਰਨ ਸਾਡੇ ਘਰ ਦੇ ਵਿੱਚ ਪਾਓ ਤੇ ਸਾਡੇ ਘਰ ਨੂੰ ਪਵਿੱਤਰ ਕਰੋ। ਗੁਰੂ ਨਾਨਕ ਦੇਵ ਜੀ ਨੇ ਉਸ ਸਿੱਖ ਦੀ ਸ਼ਰਧਾ ਭਾਵਨਾ ਵੇਖ ਕੇ ਤੇ ਉਸ ਦਾ ਪਿਆਰ ਵੇਖ ਕੇ ਉਸ ਨੂੰ ਮਨ੍ਹਾ ਨਾ ਕਰ ਸਕੇ। ਗੁਰੂ ਜੀ ਉਸ ਸਿੱਖ ਦੇ ਨਾਲ ਉਸ ਦੇ ਘਰ ਨੂੰ ਚੱਲ ਪਏ। ਉਸ ਸਿੱਖ ਦੇ ਘਰ ਦੇ ਵਿੱਚ ਉਸ ਦੀ ਪਤਨੀ ਤੇ ਉਸ ਦਾ ਛੋਟਾ ਇੱਕ ਪੁੱਤਰ ਸੀ ਅਤੇ ਉਸ ਸਿੱਖ ਦੇ ਹਾਲਤ ਇਸ ਤਰ੍ਹਾਂ ਦੇ ਸਨ ਕਿ ਉਸ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਸੀ। ਉਹ ਸਿੱਖ ਇੰਨਾ ਗਰੀਬ ਸੀ ਕਿ ਉਸ ਨੂੰ ਸਿਰਫ ਇੱਕ ਟਾਈਮ ਦੀ ਰੋਟੀ ਨਸੀਬ ਹੁੰਦੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਉਸ ਸਿੱਖ ਦੇ ਘਰ ਆਏ ਤਾਂ ਉਸ ਸਿੱਖ ਨੇ ਗੁਰੂ ਜੀ ਨੂੰ ਇੱਕ ਟਾਈਮ ਦਾ ਭੋਜਨ ਕਰਾ ਦਿੱਤਾ। ਦੂਸਰੇ ਦਿਨ ਜਦੋਂ ਉਸ ਦੇ ਹੱਥ ਕੁਛ ਨਾ ਲੱਗਿਆ ਤਾਂ ਉਸ ਦੇ ਘਰ ਵਿੱਚ ਜੋ ਥੋੜ੍ਹਾ ਬਹੁਤਾ ਸਮਾਨ ਪਿਆ ਸੀ, ਉਸ ਨੂੰ ਬਾਜ਼ਾਰ ਦੇ ਵਿੱਚ ਜਾ ਕੇ ਵੇਚ ਦਿੱਤਾ। ਉਹਨਾਂ ਪੈਸਿਆਂ ਦਾ ਘਰ ਦਾ ਰਾਸ਼ਨ ਲੈ ਕੇ ਆਂਦਾ। ਉਸ ਰਾਸ਼ਨ ਨਾਲ ਭੋਜਨ ਤਿਆਰ ਕੀਤਾ ਤੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਬੜੇ ਪਿਆਰ ਦੇ ਨਾਲ ਉਹ ਭੋਜਨ ਛਕਾਇਆ। ਜਦੋਂ ਅਗਲਾ ਦਿਨ ਚੜ੍ਹਿਆ ਤਾਂ ਉਸ ਸਿੱਖ ਦੇ ਕੋਲ ਨਾ ਕੋਈ ਪੈਸਾ ਸੀ ਤੇ ਨਾ ਹੀ ਘਰ ਵਿੱਚ ਕੋਈ ਰਾਸ਼ਨ ਸੀ। ਉਸ ਸਿੱਖ ਨੇ ਆਪਣੇ ਸਿਰ ਦੇ ਕੇਸ ਕਟਵਾਏ ਤੇ ਉਸ ਦੀ ਰੱਸੀ ਬਣਾ ਕੇ ਬਾਜ਼ਾਰ ਦੇ ਵਿੱਚ ਵੇਚ ਦਿੱਤੀ ਤੇ ਉਹਨਾਂ ਪੈਸਿਆਂ ਦਾ ਘਰ ਦਾ ਸਮਾਨ ਲੈ ਕੇ ਆਇਆ। ਉਹ ਸਮਾਨ ਲਿਆ ਕੇ ਆਪਣੀ ਪਤਨੀ ਨੂੰ ਦਿੱਤਾ ਤੇ ਕਿਹਾ ਕਿ ਜਲਦੀ ਦੇ ਨਾਲ ਭੋਜਨ ਤਿਆਰ ਕਰ। ਉਸ ਸਿੱਖ ਦੀ ਪਤਨੀ ਨੇ ਭੋਜਨ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਦੀ ਪਤਨੀ ਕੁਛ ਕੰਮ ਦੇ ਲਈ ਹੋਰ ਪਾਸੇ ਚਲੀ ਗਈ ਤੇ ਆਪਣੇ ਬੱਚੇ ਨੂੰ ਚੁੱਲ੍ਹੇ ਦੇ ਕੋਲ ਬਿਠਾ ਗਈ ਤੇ ਉਹ ਬੱਚਾ ਚੁੱਲ੍ਹੇ ਦੇ ਕੋਲ ਖੇਡਣ ਲੱਗ ਪਿਆ। ਖੇਡਦਾ ਖੇਡਦਾ ਉਹ ਅੱਗ ਦੇ ਵਿੱਚ ਡਿੱਗ ਪਿਆ ਤੇ ਉਸ ਬੱਚੇ ਦਾ ਪੂਰਾ ਸਰੀਰ ਜਲ ਗਿਆ। ਜਦੋਂ ਉਸ ਔਰਤ ਨੇ ਆ ਕੇ ਵੇਖਿਆ ਕਿ ਬੱਚੇ ਦਾ ਪੂਰਾ ਸਰੀਰ ਜਲ ਗਿਆ ਹੈ ਤੇ ਮਰ ਗਿਆ ਹੈ, ਇਹ ਸਭ ਵੇਖ ਕੇ ਉਹ ਔਰਤ ਕੁਛ ਨਾ ਬੋਲੀ। ਉਸਨੇ ਸੋਚਿਆ ਕਿ ਇਹ ਸਭ ਕੁਛ ਸੁਣ ਕੇ ਗੁਰੂ ਜੀ ਕਿਤੇ ਬਿਨਾਂ ਭੋਜਨ ਖਾਧੇ ਬਿਨਾਂ ਸਾਡੇ ਘਰੋਂ ਚਲੇ ਨਾ ਜਾਣ। ਜੇਕਰ ਇਸ ਤਰ੍ਹਾਂ ਹੋਇਆ ਤਾਂ ਸਾਨੂੰ ਬਹੁਤ ਜ਼ਿਆਦਾ ਪਾਪ ਲੱਗੇਗਾ। ਉਸ ਔਰਤ ਨੇ ਆਪਣੇ ਬੱਚੇ ਨੂੰ ਇੱਕ ਕੱਪੜੇ ਵਿੱਚ ਲਪੇਟਿਆ ਤੇ ਇੱਕ ਕਮਰੇ ਦੇ ਵਿੱਚ ਲੁਕੋ ਦਿੱਤਾ ਤੇ ਆਪਣੇ ਪਤੀ ਨੂੰ ਵੀ ਆਪਣੇ ਪੁੱਤਰ ਦੇ ਬਾਰੇ ਨਹੀਂ ਦੱਸਿਆ ਅਤੇ ਭੋਜਨ ਤਿਆਰ ਕਰ ਦਿੱਤਾ। ਭੋਜਨ ਤਿਆਰ ਕਰਨ ਤੋਂ ਬਾਅਦ ਉਸਨੇ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨੇ ਜੀ ਨੂੰ ਬੁਲਾ ਕੇ ਭੋਜਨ ਉਹਨਾਂ ਦੇ ਅੱਗੇ ਰੱਖ ਦਿੱਤਾ। ਜਦੋਂ ਉਸ ਔਰਤ ਨੇ ਗੁਰੂ ਜੀ ਅੱਗੇ ਭੋਜਨ ਰੱਖਿਆ ਤਾਂ ਗੁਰੂ ਜੀ ਨੇ ਉਸ ਔਰਤ ਨੂੰ ਪੁੱਛਿਆ ਕਿ ਆਪ ਜੀ ਦਾ ਜੋ ਬੱਚਾ ਹੈ, ਇਸ ਸਮੇਂ ਸਾਨੂੰ ਦਿਖਾਈ ਨਹੀਂ ਦੇ ਰਿਹਾ। ਤੇ ਉਸ ਔਰਤ ਨੇ ਗੁਰੂ ਜੀ ਨੂੰ ਕਿਹਾ ਕਿ ਉਹ ਅੰਦਰ ਸੁੱਤਾ ਪਿਆ ਹੈ। ਪਰ ਗੁਰੂ ਜੀ ਤਾਂ ਸਭ ਜਾਣੀ ਜਾਣ ਸਨ, ਉਹਨਾਂ ਨੂੰ ਸਾਰਾ ਕੁਝ ਪਤਾ ਸੀ ਕਿ ਕੀ ਹੋਇਆ ਹੈ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਔਰਤ ਨੂੰ ਕਿਹਾ ਕਿ ਉਸ ਨੂੰ ਜਗਾ ਕੇ ਸਾਡੇ ਕੋਲ ਲਿਆਓ, ਉਹ ਆਏਗਾ ਤਾਂ ਅਸੀਂ ਭੋਜਨ ਛਕਾਂਗੇ। ਗੁਰੂ ਜੀ ਦੀ ਇਹ ਗੱਲ ਸੁਣ ਕੇ ਉਹ ਔਰਤ ਕੁਛ ਨਾ ਬੋਲੀ। ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਆਪਣੇ ਬੱਚੇ ਦਾ ਨਾਮ ਕੀ ਰੱਖਿਆ ਹੈ? ਉਸ ਸਿੱਖ ਨੇ ਉੱਤਰ ਦਿੱਤਾ, ਜੀ ਲਾਲਾ ਨਾਮ ਰੱਖਿਆ ਹੈ। ਗੁਰੂ ਜੀ ਨੇ ਉਸ ਬੱਚੇ ਦਾ ਨਾਮ ਲੈ ਕੇ ਬੁਲਾਇਆ ਕਿ ਆਓ ਲਾਲਾ ਜੀ, ਭੋਜਨ ਛਕੋ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਹ ਬੱਚਾ ਹੱਸਦਾ ਖੇਡਦਾ ਹੋਇਆ ਬਾਹਰ ਆ ਗਿਆ। ਉਸ ਬੱਚੇ ਦੇ ਸਰੀਰ ਤੇ ਕੋਈ ਜਲੇ ਦਾ ਨਿਸ਼ਾਨ ਨਹੀਂ ਸੀ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਬੱਚੇ ਨੂੰ ਆਪਣੇ ਕੋਲ ਬਿਠਾਇਆ ਤੇ ਆਪਣੇ ਹੱਥਾਂ ਨਾਲ ਉਸ ਨੂੰ ਭੋਜਨ ਛਕਾਇਆ। ਉਸ ਦੀ ਮਾਂ ਆਪਣੇ ਪੁੱਤਰ ਨੂੰ ਜਿਉਂਦਾ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਈ। ਉਸਨੇ ਆਪਣੇ ਪਤੀ ਨੂੰ ਸਾਰੀ ਗੱਲ ਦੱਸੀ। ਉਸ ਸਿੱਖ ਤੇ ਉਸ ਦੀ ਪਤਨੀ ਦੇ ਅੰਦਰ ਗੁਰੂ ਜੀ ਦੇ ਪ੍ਰਤੀ ਹੋਰ ਵੀ ਸ਼ਰਧਾ ਭਾਵਨਾ ਵੱਧ ਗਈ। ਉਹ ਪਤੀ ਪਤਨੀ ਦੋਨੋਂ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ। ਗੁਰੂ ਜੀ ਨੇ ਉਹਨਾਂ ਦੋਵਾਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਆਪਣੀ ਕਿਰਪਾ ਦੇ ਨਾਲ ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦਿੱਤੇ। ਉਸ ਤੋਂ ਬਾਅਦ ਗੁਰੂ ਜੀ ਤੇ ਭਾਈ ਮਰਦਾਨਾ ਜੀ ਆਪਣੀ ਅਗਲੀ ਯਾਤਰਾ ਤੇ ਨਿਕਲ ਪਏ। ਸਤਿਨਾਮ ਸ੍ਰੀ ਵਾਹਿਗੁਰੂ।